ਐਮ ਐਲ ਏ ਹਲਕਾ ਬੁਢਲਾਡਾ ਦੇ ਪ੍ਰਿੰਸੀਪਲ ਬੁੱਧ ਰਾਮ ਅੱਜ ਪਿੰਡ ਟਾਹਲੀਆਂ ਦੇ ਅਨਾਜ ਮੰਡੀ ਦਾ ਉਦਘਾਟਨ ਕਰਨ ਆਏ ਨੇ।
ਖੜ ਜਾ ਬਾਈ, ਅਗਲਾ ਸਾਰੇ ਬਹੁਤ ਦੇਰ ਮੈਂ
ਮਾੜਾ ਬਾਈ, ਮਾੜਾ ਥਾਂ।
ਸਾਈਡ ਦੇਈ ਚਲੋ ਵੀਰ।
ਉਧਰ ਜਾ, ਉਧਰ ਜਾ। ਤੂੰ ਇੱਧਰ ਆਏਗਾ। ਹਾਂ ਯਾਰ, ਤੂੰ ਕਿਹੜਾ ਹਿੱਲ ਪਾ, ਤੂੰ ਕਿਹੜਾ ਹਿੱਲਦਾ ਹੈ?
ਇੱਧਰ ਸਰ।
ਤੂੰ ਆਪ ਇੱਧਰ ਹੋ ਜਾ।
ਬਾਈ, ਮਾੜਾ ਹੋਈ।
ਠੀਕ ਹੋ ਸਾਰੇ? ਵਧੀਆ ਪਿੰਡ।
ਬਹੁਤ ਵਧੀਆ, ਦੇਖ ਲੈ ਤੁਹਾਡਾ ਕੰਮ ਕੀਤਾ ਸੀ।
ਚਲੋ, ਇਹ ਲੋਕ ਆਈ ਹੈ ਜੀ, ਚੰਗੇ ਕੰਮ ਨੂੰ ਨਹੀਂ ਇਹ ਲੋਕ ਜੀ।
ਕਿਸਾਨਾਂ ਦਾ ਕੰਮ ਹੈ, ਕੰਮ ਹੀ ਕਿਸਾਨ ਜਿਹਦਾ ਕੰਮ,
ਮੈਂ ਕਿਹਾ ਜੀ, ਮੈਂ ਐਮਐਲਏ ਸਾਹਿਬ ਨੇ ਕਿਹੜਾ ਇੱਥੇ ਕਣਕ ਸਿੱਟਣੀ ਹੈ।
ਜਿਹਦਾ ਮੈਂ ਪੋਲੀਟੀਕਲ ਕੰਮ ਆਵਾਂ।
ਹੈਂ? ਚਲੋ ਚਲੋ, ਆਪਾਂ ਆਪਣਾ ਕੰਮ ਨਿਬੇੜੀਏ ਪਹਿਲਾਂ।
ਹਾਂ ਨਾ ਠੀਕ ਹੈ, ਇਹਨੇ ਕੰਮ ਕਰਿਆ ਤਾਂ।
ਆ ਜਾਓ ਜੀ, ਆ ਜਾਓ, ਪਾ ਲਓ, ਪਾ ਲਓ, ਕੋਈ ਗੱਲ ਨਹੀਂ, ਸਾਰੇ ਪਾਓ।
ਬਾਈ, ਮਾੜਾ ਦਿਓ ਥਾਂ।
ਹੋਰ ਭਾਈ ਠੀਕ ਹੋ?
ਦਿਓ ਤਾਂ ਸਰ।
ਸਾਈਡ ਦੋ ਵੀਰੇ, ਮਾੜਾ ਚਮਕਦਾ ਨੀ, ਟਕਿਆਈ ਨਾਲ ਉਹ ਕਰੀ ਚਲੋ।
ਮਾੜਾ ਬਾਈ, ਸਾਈਡ ਦੇ ਦਿਓ।
ਆਓ ਜੀ, ਆਓ।
ਕੀ ਹਾਲ ਹੈ? ਠੀਕ ਹੋ ਸਾਰੇ? ਹਾਂਜੀ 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 ਹਾਂਜੀ। ਵਾਹ, ਕੋਈ ਗੱਲ ਕਮਾਲ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਾਰੇ ਤੁਹਾਡੇ ਹੀ ਹਾਰ ਨੇ।
ਹਾਂਜੀ।
ਆ ਗਈ ਜੀ, ਆ ਗਈ, ਆ ਗਈ, ਆ ਗਈ ਜੀ, ਆ ਗਈ,
ਆਓ ਜੀ ਯਾਰ।
ਦਿਓ ਜੀ, ਸਾਈਡ ਦਿਓ ਮਾੜਾ ਜਿਹਾ।
ਆ ਗਈ ਜੀ, ਆ ਗਈ, ਆ ਗਈ। ਲਓ ਭਾਈ,
ਇੱਧਰ ਵਗਿਆ ਤੂੰ, ਇੱਧਰ ਹੋ ਜਾ ਕਰ, ਆਪ ਹੋ ਜਾ ਕਰ।
ਲਓ ਜੀ।
ਆਜੋ ਆਜੋ, ਇੱਧਰ ਆ ਜਾਓ ਸਰ।
ਆ ਜਾਓ, ਆ ਜਾਓ ਪ੍ਰਧਾਨ ਜੀ, ਇੱਧਰ ਆ ਜੱਸੀ, ਜੱਸੀ ਆ ਜਾਓ।
ਆਓ ਜੀ, ਆਓ ਜੀ। ਇੱਧਰ ਜੱਸੀ ਹੋ ਜਾ।
ਨਾ ਵੀ ਕਿਵੇਂ ਦੂਰੋਂ? ਹਾਂ ਹਾਂ, ਅੱਛਾ, ਫਿਰ ਦੇ ਦਾਂਗੇ ਕੋਈ ਮਾੜਾ ਮੰਡੀ ਚ ਹੋ ਜਾਂਦੇ ਵੀ
ਆ ਗਏ ਆ।
ਹੂੰ।
ਅੱਧਾ ਘੰਟਾ ਲੱਗੂ।
ਕੋਈ
ਐ ਸੀ ਨਾ ਉਹ ਜੇ ਥੋੜੀ ਐਮਐਲਏ ਸਾਹਿਬ ਹੁਣੀ ਆਏ ਨੇ।
ਵੀਡੀਓ ਬਣਾ।
ਵੀਡੀਓ ਬਣਾ ਲਓ।
ਚੰਗਾ, 20 ਕੁ ਮਿੰਟ ਖੜ ਜਾ ਫਿਰ।
ਵੀਡੀਓ ਬਣੀ ਜਾਂਦੀ ਆ।
ਸਤਿਕਾਰਯੋਗ ਸਾਥੀਓ, ਦੇਖੋ ਅੱਜ ਤੁਹਾਡੇ ਵੱਲੋਂ, ਪਿੰਡ ਵੱਲੋਂ ਇੱਕ ਵੱਡਾ ਮੰਗ ਸੀ ਕਿ ਸਾਡਾ ਫੜ ਉੱਚਾ ਕਰਨਾ ਹੈ। ਤੁਹਾਡੇ ਸਾਹਮਣੇ ਆ ਕਿ ਫੜ ਉੱਚਾ ਹੋ ਗਿਆ, ਉਹਦਾ ਉਦਘਾਟਨ ਕਰ ਰਹੇ ਹਾਂ ਅੱਜ।
ਨਵਾਂ ਨਵਾਂ ਬਣਾਇਆ।
ਨਵਾਂ ਬਣ ਰਿਹਾ, ਬਣਿਆ, ਸਾਰੇ ਇੱਟਾਂ ਨਵੀਆਂ ਲੱਗੀਆਂ ਨੇ, ਤੁਹਾਡੇ ਸਾਹਮਣੇ ਲੱਗੀਆਂ ਨੇ। 40 ਲੱਖ ਰੁਪਈਆ ਲਾਇਆ ਔਰ ਕਿਸਾਨਾਂ ਵਾਸਤੇ ਲਾਇਆ।
ਵੀਡੀਓ ਯਾਰ, ਵੀਡੀਓ ਬਣਾ ਲਓ।
ਵੱਡੀ ਗੱਲ ਤਾਂ ਇਹ ਹੈ, ਇਹ ਕੰਮ ਹੀ ਕਿਸਾਨਾਂ ਦਾ ਹੈ। ਸੋ ਜਿਹੜੇ ਸਾਥੀ ਮਤਲਬ ਇਸ ਗੱਲ ਦਾ ਵਿਰੋਧ ਕਰਦੇ ਨੇ, ਦੇਖੋ ਮੈਂ ਪੋਲੀਟੀਕਲ ਕੰਮ ਆ ਮੰਡੀ ਚ ਆਵਾਂ, ਬੁਢਲਾਡੇ ਪਿੰਡ 'ਚ ਕੰਮ ਆਵਾਂ, ਪੋਲੀਟੀਕਲ ਕੰਮ ਆਵਾਂ, ਤੁਸੀਂ ਮੰਨ ਲੈਂਦੇ ਆ। ਜਿਹੜਾ ਕੰਮ ਹੀ ਤੁਹਾਡਾ ਹੈ, ਜਿਹੜਾ ਕੰਮ ਹੀ ਕਿਸਾਨਾਂ ਦਾ ਹੈ, ਕਿਸਾਨਾਂ ਦੀ ਫਸਲ ਆਉਣੀ ਹੈ, ਉਹ ਫਸਲ ਵਾਸਤੇ ਅਸੀਂ ਸਾਰਾ ਫੜ ਪੱਕਾ ਕੀਤਾ। ਤੁਸੀਂ ਸਾਰੇ ਪਿੰਡਾਂ ਦੇ ਕਿੰਨੇ ਮੋਹਤਬਰ ਸੱਜਣ ਬੈਠੇ ਹੋ, ਠੀਕ ਹੈ ਗੱਲ। ਸੋ ਇਹੋ ਜਿਹੇ ਕੰਮਾਂ ਦਾ ਸਾਥ ਦੇ ਕਿਸਾਨ ਜੋ ਹੋਰ ਦਿੰਦਾ, ਜਿਹੜਾ ਕੰਮ ਹੀ ਕਿਸਾਨਾਂ ਦਾ ਹੈ, ਇਹਦਾ ਮਤਲਬ ਇੱਕ ਭਲਾਈ ਦੇ ਕੰਮ ਕਰ ਨਹੀਂ ਦੇਣੇ ਕੋਈ।
ਹਾਂਜੀ।
ਠੀਕ ਹੈ ਨਾ ਗੱਲ? ਸੋ ਇਸ ਕਰਕੇ ਜਿਹੜੇ ਬੰਦੇ ਦੇਖੋ ਵਿਰੋਧ ਕਰਦੇ ਹੁੰਦੇ ਆ, ਮਾੜੀ ਗੱਲ ਹੈ। ਦੇਖੋ, ਦੇਖ ਲਿਆ ਕਰੋ ਕੰਮ ਵੀ ਕੰਮ ਕਿਸ ਕੰਮ ਐਮਐਲਏ ਕੀ ਕੰਮ ਆਇਆ। ਠੀਕ ਹੈ, ਕੰਮ ਤੁਹਾਡੇ ਕਿਸਾਨਾਂ ਦੇ ਇੱਕ ਫੜ ਉੱਚਾ ਕੀਤਾ ਹੈ, ਨਵਾਂ ਬਣਾਇਆ ਹੈ, 40 ਲੱਖ ਰੁਪਇਆ ਲਾਇਆ ਤਾਂ ਜੋ ਤੁਹਾਡੀਆਂ ਜਿਹੜੀਆਂ ਫਸਲਾਂ ਨੇ ਉਹ ਰੁੜਨ ਨਾ। ਸੋ ਇਸ ਕਰਕੇ ਸਾਰਿਆਂ ਦਾ ਅੱਜ ਇਸ ਫੜ ਬਣਾਉਣ ਦੇ ਵਿੱਚ ਸਾਡੇ ਐਸਡੀਓ ਸਾਹਿਬ, ਇਹਨਾਂ ਨੇ ਪੂਰਾ ਜ਼ੋਰ ਲਾਇਆ ਵੀ ਤਾਂ ਤੁਹਾਡਾ ਕੰਮ ਵਧੀਆ ਹੋਵੇ। ਕੱਲੀ ਕੱਲੀ ਇੱਟ ਪੱਕੀ ਲਾਈ ਹੈ। ਚੇਅਰਮੈਨ ਸਾਹਿਬ ਨੂੰ ਸਾਨੂੰ ਅਸੀਂ ਕਹਿੰਦੇ ਰਹੇ ਹਾਂ ਵੀ ਭਾਈ ਕੋਈ ਇੱਟ ਕੱਚੀ ਨਾ ਲੱਗੇ ਸਾਡੇ, ਪੱਕੀ ਇੱਟ ਲਾਈ ਹੈ, ਵਧੀਆ ਇੱਟ ਲਾਈ ਹੈ। ਸੋ ਇਸ ਕਰਕੇ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ।
ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜੀ, ਤੁਸੀਂ ਵੀ ਅੱਜ ਦਰਸ਼ਨ ਦਿੱਤੇ ਨੇ ਜੀ।
ਸਾਡੇ ਐਸਐਚਓ ਸਾਹਿਬ ਆਏ ਨੇ।
ਮੂੰਹ ਮਿੱਠਾ ਕਰਾ ਦੇ।
ਲਓ।
ਆ ਫੜੇ ਬਾਬਰ ਫੜ ਲੈ।
ਤੂੰ ਵੰਡ ਯਾਰ, ਕੋਈ ਨਹੀਂ।
ਲਓ ਜੀ, ਠੀਕ ਹੈ।
ਵੰਡੋ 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 ਵੰਡੋ।
ਉਹ ਇੱਧਰ ਲੈ ਰਿਹਾ, ਇੱਧਰ ਇੱਧਰ ਸਾਰੇ ਆ
ਮਾਰੇ ਪੁੱਤ ਵਾਸਤੇ ਦੋ ਤਿੰਨ ਬੰਦੇ ਹੋਰ ਆ ਜਾਓ ਚਾਰਾ। ਆ ਮੇਰੀ ਕੁਰਸੀ ਮਿਲੀ ਬਾਬਰ।
ਗਏ। ਠੀਕ ਹੈ।
ਕਿਨੇ?
ਸੋ ਸਤਿਕਾਰਯੋਗ ਵੀਰੋ,
ਮੈਂ ਕਿ ਦੇ ਦੋ।
ਤਾਂ ਕੋਈ ਨਹੀਂ, ਸਤਿਕਾਰਯੋਗ ਵੀਰੋ, ਅੱਜ ਤੁਹਾਡੀ ਜਿਹੜੀ ਮੰਗ ਸੀ ਪਿੰਡ ਟਾਹਲੀਆਂ ਦੀ, ਸਾਰੇ ਕਿਸਾਨਾਂ ਦੀ, ਜੋਈਆਂ ਦੀ, ਸਾਹਮਣੇ ਅਸੀਂ ਤੁਸੀਂ ਮੰਗ ਰੱਖੀ ਸੀ। ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਬੁਢਲਾਡਾ ਸਤੀਸ਼ ਸਿੰਗਲਾ ਜੀ, ਅਸੀਂ ਸਾਰਿਆਂ ਨੇ ਤੁਹਾਡੀ ਮੰਗ ਪੂਰੀ ਕੀਤੀ ਹੈ। ਔਰ ਇੱਕ ਤਾਂ ਇਹ ਫੜ ਸੀ ਪਹਿਲਾਂ ਛੋਟਾ ਰਹਿ ਗਿਆ ਸੀਗਾ, ਤੇ ਜਿਹੜਾ ਕੱਚਾ ਫੜ ਸੀ ਨੀਵਾਂ ਸੀ, ਤੁਸੀਂ ਮਿੱਟੀ ਪਾਈ ਹੈ, ਉਹ ਮਿੱਟੀ ਪਾ ਕੇ ਜਿਹੜਾ ਹੈਗਾ ਉਹ ਅਸੀਂ ਜਿਹੜਾ ਫੜ ਤੁਹਾਡਾ ਨਵਾਂ ਬਣਾਇਆ। ਸੋ ਕਿਸਾਨਾਂ ਵਾਸਤੇ ਕੰਮ ਕੀਤਾ ਸੀ, ਕੋਈ ਇਹ ਚੀਜ਼ ਨਹੀਂ ਕਿ ਸਾਡਾ ਕੋਈ ਨਿੱਜੀ ਕੰਮ ਨਹੀਂ ਹੈ। ਸੋ ਜਿੱਥੇ ਜਿੱਥੇ ਦੇਖੋ ਕਿਸਾਨ ਨੂੰ ਕੋਈ ਲੋੜ ਪੈਂਦੀ ਹੈ, ਜੀ ਸਦਕੇ ਨਾਰੇ ਲਾਉਣ, ਜੀ ਸਦਕੇ ਕੋਈ ਉਹ ਕਰਨ, ਕੇਂਦਰ ਨਾਲ ਸੰਬੰਧਿਤ ਮੰਗਾਂ ਨੇ, ਅਸੀਂ ਤੁਹਾਡੇ ਨਾਲ ਆ ਕੇਂਦਰ ਨਾਲ ਸੰਬੰਧਿਤ ਮੰਗਾਂ ਦੇ ਵਾਸਤੇ। ਪਰ ਜਿੱਥੇ ਕੰਮ ਹੀ ਤੁਹਾਡਾ ਹੈ, ਫੜ ਦਾ, ਜਿਹੜੇ ਫੜ ਦਾ ਮਤਲਬ ਇਹ ਹੁੰਦਾ ਵੀ ਉੱਥੇ ਫਸਲ ਹੁੰਦੀ ਹੈ। ਜੇ ਤੁਹਾਡੀ ਫਸਲ ਸਾਂਭਣ ਵਾਸਤੇ ਅਸੀਂ ਇੰਨਾ 40 ਲੱਖ ਰੁਪਏ ਲਾਇਆ ਹੈ, ਤਾਂ ਤੁਹਾਨੂੰ ਸਵਾਰਥ ਕਰਨ ਦੀ ਥਾਂ ਤੇ ਜੇਕਰ ਤੁਸੀਂ ਵਿਰੋਧ ਕਰਦੇ ਹੋ ਤਾਂ ਮਾੜੀ ਗੱਲ ਹੈ।
ਸੋ ਇਸ ਕਰਕੇ ਜਿਹੜੇ ਵੀ ਤੁਸੀਂ ਬੈਠੇ ਹੋ, ਤੁਹਾਡਾ ਮਤੀ ਰਹਿਣੀ ਹੈ। ਪਿੰਡ ਦਾ ਕੋਈ ਮਤਲਬ ਕੰਮ ਹੈ, ਅਸੀਂ ਰੋਕਣ ਦੇਵਾਂਗੇ। ਇਸ ਤੋਂ ਪਹਿਲਾਂ ਟੋਭੇ ਠੀਕ ਕਰਾਂਗੇ, ਟੋਭਿਆਂ ਤੋਂ ਬਾਅਦ ਅਸੀਂ ਹਰੇਕ ਸਟੇਡੀਅਮ ਬਣਾ ਕੇ ਦੇਵਾਂਗੇ ਐਸੇ 2-3 ਮਹੀਨਿਆਂ 'ਚ। ਸਟੇਡੀਅਮ ਤੋਂ ਬਾਅਦ ਅਸੀਂ ਹਰੇਕ ਪਿੰਡ ਦੀ ਗਲੀ ਦੇ ਵਿੱਚ ਇੱਕ ਸਾਲ ਦੇ ਵਿੱਚ ਸਟਰੀਟ ਲਾਈਟਾਂ ਲਾਉਣੀਆਂ ਨੇ, ਸਫਾਈ ਦਾ ਪ੍ਰਬੰਧ ਕਰਨਾ ਹੈ। ਇਹ ਚਾਰ ਪੰਜ ਗੱਲਾਂ ਦੇ ਉੱਤੇ ਅਸੀਂ ਆਉਂਦੇ। ਵੱਡੀ ਗੱਲ ਜਿਹੜੀ ਹੈਗੀ ਹੈ, ਵੱਡੀ ਗੱਲ ਹੈ ਸਾਡੀ ਨਸ਼ਿਆਂ ਦੇ ਖਿਲਾਫ। ਤੁਸੀਂ ਹੈਰਾਨ ਮੰਨੋਗੇ, ਤੁਸੀਂ ਅੱਜ ਵੀ ਦੇਖ ਲਿਓ ਵੀ ਨਸ਼ੇ ਅਸੀਂ ਬਿਲਕੁਲ ਬੰਦ ਕਰ। ਜੇ ਤੁਹਾਨੂੰ ਲੱਗਦਾ ਹੈ ਵੀ ਨਸ਼ਾ ਕੋਈ ਵੇਚਦਾ ਹੈ, ਬਚਾਉਂਦਾ ਹੈ, ਸਾਨੂੰ ਦੱਸੋ। ਅੱਜ ਸਾਰੇ ਪੰਜਾਬ 'ਚ ਨਸ਼ੇ ਬੰਦ ਨੇ ਜੀ। ਐਡਾ ਵੱਡਾ ਦੇਖੋ ਸਹੁੰ ਵੀ ਚੱਕੀ ਸੀ ਲੋਕਾਂ ਨੇ ਪਹਿਲਾਂ ਗੁਟਕਾ ਸਾਹਿਬ ਦੀ, ਅਸੀਂ ਕੋਈ ਮਤਲਬ ਸਹੁੰ ਨਹੀਂ ਚੱਕੀ, ਪਰੰਤੂ ਭਗਵੰਤ ਮਾਨ ਨੇ ਅੱਜ ਕੱਲੇ ਕੱਲੇ ਪੰਜਾਬ ਦੇ ਪਿੰਡ ਦੇ ਵਿੱਚ ਨਸ਼ੇ ਖਤਮ ਕੀਤੇ। ਔਰ ਤੁਹਾਡੀ ਬੱਚੇ, ਤੁਹਾਡੀ ਜਵਾਨੀ ਜਿਹੜੀ ਬਚਣੀ ਹੈ, ਵੱਡਾ ਕੰਮ ਉਹ ਕੀਤਾ ਹੈ। ਭਲਾ ਐਡੇ ਵੱਡੇ ਕੰਮ ਕਰਨ ਤੇ ਭਗਵੰਤ ਮਾਨ ਦੀ ਸ਼ਾਬਾਸ਼ ਦੇਣੀ ਚਾਹੀਦੀ ਹੈ ਕਿ ਉਹਨੂੰ ਮਤਲਬ ਮੁਰਦਾਬਾਦ ਕਰਨਾ। ਨਸ਼ਾ ਤਾਂ ਲੋਕਾਂ ਦੇ ਧੀਆਂ ਪੁੱਤਰਾਂ ਸਾਡੀਆਂ ਜਿਹੜੇ ਹੈਗੇ ਸੀ, ਉਹ ਬਰਲਾਪ ਕਰਦੀਆਂ ਸੀ, ਮਾਂ ਬਰਲਾਪ।